ਉਧਰ ਲੰਬੇ ਸਮੇਂ ਦੀ ਉਡੀਕ ਹੁਣ ਖਤਮ ਹੋਈ ਹੈ, ਕਿਉਂਕਿ ਅੱਜ ਪੰਜਾਬ ਨੂੰ ਪਹਿਲੀ ਵੰਦੇ ਭਾਰਤ ਟ੍ਰੇਨ ਜੋ ਹੈ ਉਹ ਮਿਲਣ ਜਾ ਰਹੀ ਹੈ। ਜੀ ਹਾਂ, ਅੰਮ੍ਰਿਤਸਰ ਤੋਂ ਦਿੱਲੀ ਦੇ ਲਈ ਇਹ ਵੰਦੇ ਭਾਰਤ ਐਕਸਪ੍ਰੈਸ ਚੱਲੇਗੀ। 7 ਘੰਟੇ ਦਾ ਸਫ਼ਰ ਹੁਣ 5 ਘੰਟਿਆਂ ਦੇ ਵਿੱਚ ਤੈਅ ਹੋ ਜਾਏਗਾ। ਹਾਲਾਂਕਿ ਜਲੰਧਰ, ਲੁਧਿਆਣਾ ਤੇ ਅੰਬਾਲਾ ਦੇ ਵਿੱਚ 2-2 ਮਿੰਟ ਦਾ ਇਸ ਦਾ ਸਟਾਪੇਜ ਰਹੇਗਾ ਤੇ ਹਫ਼ਤੇ ਦੇ ਵਿੱਚ 6 ਦਿਨ ਇਹ ਟ੍ਰੇਨ ਚੱਲਿਆ ਕਰੇਗੀ, ਜਿਸ ਦੇ ਚਲਦੇ ਯਾਤਰੀ ਜੋ ਨੇ ਉਹ ਕਾਫੀ ਰਾਹਤ ਮਹਿਸੂਸ ਕਰਨਗੇ। ਟ੍ਰੇਨ ਦੇ 8 ਕੋਚ ਨੇ, ਜਿਨ੍ਹਾਂ ਦੇ ਵਿੱਚ 530 ਸੀਟਾਂ ਦੀ ਕੈਪੈਸਿਟੀ ਰੱਖੀ ਗਈ ਹੈ। ਸੋ ਕੁੱਲ ਮਿਲਾ ਕੇ ਕਿਹਾ ਜਾਏ ਕਿ ਕਿਸ ਤਰ੍ਹਾਂ ਦੇ ਨਾਲ ਕਾਫੀ ਤੇਜ਼ੀ ਦੇ ਨਾਲ ਇਹ ਟ੍ਰੇਨ ਜੋ ਹੈ ਉਹ ਦੌੜੇਗੀ ਔਰ 360 ਡਿਗਰੀ ਤੇ ਘੁੰਮਣਗੀਆਂ ਟ੍ਰੇਨ 'ਚ ਲੱਗੀਆਂ ਸੀਟਾਂ। ਹਰ ਸੀਟ ਤੇ ਮੋਬਾਈਲ ਚਾਰਜਿੰਗ ਮਿਲੇਗਾ, ਚਾਰਜਿੰਗ ਪੁਆਇੰਟ ਮਿਲੇਗਾ, ਜੀਪੀਐਸ ਸਿਸਟਮ ਜੋ ਹੈ ਉਹ ਵੀ ਹੋਏਗਾ। ਇਸ ਤੋਂ ਇਲਾਵਾ ਸੀਸੀਟੀਵੀ ਦੇ ਨਾਲ ਵੀ ਇਹ ਲੈਸ ਹੋਣਗੇ ਸਾਰੇ ਹੀ ਕੋਚ। ਨਾਲ ਹੀ ਜੋ ਖਾਸ ਰਹਿਣ ਵਾਲਾ ਹੈ ਕਿ ਹਵਾਈ ਜਹਾਜ਼ ਦੇ ਵਾਂਗ ਬਾਇਓਮੈਟ੍ਰਿਕ ਟਾਇਲਟ ਇਸ ਦੇ ਵਿੱਚ ਹੋਣਗੇ ਤੇ ਪੀਐਮ ਮੋਦੀ ਦੇ ਵੱਲੋਂ ਅੱਜ ਵਰਚੁਅਲੀ ਹਰੀ ਝੰਡੀ ਦਿਖਾਈ ਜਾਏਗੀ। ਅਯੋਧਿਆ ਤੋਂ ਉਹ ਟ੍ਰੇਨਾਂ ਨੂੰ ਹਰੀ ਝੰਡੀ ਦਿਖਾਉਣਗੇ। ਸੋ ਕਾਫੀ ਅਹਿਮ ਇਹ ਰਹਿਣ ਵਾਲੀਆਂ ਨੇ ਟ੍ਰੇਨਾਂ ਔਰ ਇਹ ਵੀ ਦੱਸ ਦਈਏ ਕਿ ਅੱਜ ਵੰਦੇ ਭਾਰਤ ਐਕਸਪ੍ਰੈਸ ਜੋ ਹੈ ਉਹ ਮਿਲ ਜਾਏਗੀ ਪੰਜਾਬ ਨੂੰ। ਸੋ ਪੰਜਾਬ ਦੀ ਇਹ ਪਹਿਲੀ ਵੰਦੇ ਭਾਰਤ ਟ੍ਰੇਨ ਹੋਏਗੀ ਜੋ ਕਿ ਅੰਮ੍ਰਿਤਸਰ ਤੋਂ ਦਿੱਲੀ ਦਾ ਸਫ਼ਰ ਜੋ ਹੈ ਉਹ ਤੈਅ ਕਰੇਗੀ ਮਹਿਜ਼ 5 ਘੰਟੇ ਦੇ ਵਿੱਚ, ਜੋ ਕਿ ਪਹਿਲਾਂ 7 ਘੰਟੇ ਦੇ ਵਿੱਚ ਤੈਅ ਹੁੰਦਾ ਸੀ। ਤੇ ਹੁਣ 130 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਇਹ ਟ੍ਰੇਨ ਜੋ ਹੈ ਉਹ ਦੌੜੇਗੀ, ਜਿਸ ਤੋਂ ਬਾਅਦ ਸਮਝਿਆ ਜਾ ਰਿਹਾ ਹੈ ਕਿ ਪੰਜਾਬ ਦੇ ਲੋਕ ਜੋ ਨੇ ਉਹਨਾਂ ਲਈ ਕਾਫੀ ਰਾਹਤ ਹੋਏਗੀ, ਜੋ ਕਿ ਸਿੱਧਾ ਦਿੱਲੀ ਜਾਣਾ ਚਾਹੁੰਦੇ ਨੇ। ਤਾਂ ਲੰਬੇ ਸਮੇਂ ਦੀ ਇਹ ਉਡੀਕ ਜੋ ਹੈ ਉਹ ਖਤਮ ਹੋਈ ਹੈ। ਪੰਜਾਬ ਨੂੰ ਉਸਦੀ ਪਹਿਲੀ ਵੰਦੇ ਭਾਰਤ ਟ੍ਰੇਨ ਜੋ ਹੈ ਉਹ ਮਿਲ ਚੁੱਕੀ ਹੈ। ਸੋ ਅੱਜ ਇਹ ਸਪੈਸ਼ਲੀ ਦਿੱਤੀ ਜਾਏਗੀ, ਇਸ ਨੂੰ ਹਰੀ ਝੰਡੀ ਜੋ ਹੈ ਉਹ ਦਿਖਾਈ ਜਾਣੀ ਹੈ। ਪੀਐਮ ਮੋਦੀ ਜੋ ਨੇ ਅਯੁੱਧਿਆ ਤੋਂ ਵਰਚੁਅਲੀ ਜੁੜਨਗੇ ਔਰ ਬਕਾਇਦਾ ਹਰੀ ਝੰਡੀ ਦਿਖਾਈ ਜਾਏਗੀ। ਲੰਬੇ ਸਮੇਂ ਦੀ ਉਡੀਕ ਜੋ ਹੈ ਉਹ ਖਤਮ ਹੋਈ ਹੈ। ਅੱਜ ਪੰਜਾਬ ਨੂੰ ਪਹਿਲੀ ਵੰਦੇ ਭਾਰਤ ਟ੍ਰੇਨ ਜੋ ਹੈ ਉਹ ਮਿਲਣੀ ਹੈ। ਹਵਾਈ ਜਹਾਜ਼ ਦੇ ਵਾਂਗ ਬਾਇਓਮੈਟ੍ਰਿਕ ਟਾਇਲਟ ਇਸ ਦੇ ਵਿੱਚ ਹੋਣਗੇ। ਅਤੀ ਆਧੁਨਿਕ ਸੁਵਿਧਾਵਾਂ ਦੇ ਨਾਲ ਲੈਸ ਹੈ ਵੰਦੇ ਭਾਰਤ ਐਕਸਪ੍ਰੈਸ। ਪੰਜਾਬ ਨੂੰ ਪਹਿਲੀ ਵੰਦੇ ਭਾਰਤ ਐਕਸਪ੍ਰੈਸ ਮਿਲੇਗੀ ਔਰ ਅੰਮ੍ਰਿਤਸਰ ਤੋਂ ਦਿੱਲੀ ਤੱਕ ਇਹ ਟ੍ਰੇਨ ਚੱਲੇਗੀ। 7 ਘੰਟੇ ਦਾ ਸਫ਼ਰ 5 ਘੰਟੇ 'ਚ ਇਸ ਦੇ ਵੱਲੋਂ ਤੈਅ ਕੀਤਾ ਜਾਏਗਾ। ਜਲੰਧਰ, ਲੁਧਿਆਣਾ ਤੇ ਅੰਬਾਲਾ 'ਚ 2 ਮਿੰਟ ਦਾ ਇਸ ਦਾ ਸਟਾਪ ਰਹੇਗਾ। ਹਾਲਾਂਕਿ ਲੰਬੇ ਸਮੇਂ ਦੀ ਉਡੀਕ ਹੁਣ ਖਤਮ ਹੋਏਗੀ। ਅੱਜ ਵੰਦੇ ਭਾਰਤ ਐਕਸਪ੍ਰੈਸ ਜੋ ਹੈ ਉਹ ਪੰਜਾਬ ਨੂੰ ਮਿਲਣ ਜਾ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਨੇ ਉਹਨਾਂ ਦੇ ਵੱਲੋਂ ਅਯੁੱਧਿਆ ਤੋਂ ਹਰੀ ਝੰਡੀ ਦਿਖਾਈ ਜਾਏਗੀ ਇਹਨਾਂ ਤਮਾਮ ਟ੍ਰੇਨਾਂ ਨੂੰ। ਤੇ ਇਸ ਤੋਂ ਇਲਾਵਾ ਇਸ ਦੇ ਫੇਅਰ ਦੀ ਵੀ ਅਸੀਂ ਗੱਲ ਕਰ ਰਹੇ ਹਾਂ, ਕਿਰਾਇਆ ਕਿੰਨਾ ਹੋਏਗਾ ਉਹ ਵੀ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਤੇ। ਸੋ ਜਲੰਧਰ, ਲੁਧਿਆਣਾ ਤੇ ਅੰਬਾਲਾ ਦੇ ਵਿੱਚ 2 ਮਿੰਟ ਦਾ ਸਟਾਪ ਹੋਏਗਾ ਔਰ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਇਹ ਟ੍ਰੇਨ ਮੰਨੀ ਜਾ ਰਹੀ ਹੈ, ਕਿਉਂਕਿ ਦੇਸ਼ ਹੁਣ ਤਰੱਕੀ ਦੇ ਵੱਲ ਵਧ ਰਿਹਾ ਹੈ। ਹਰਮੀਤ ਸਿੰਘ ਮੇਰੇ ਸਹਿਯੋਗੀ ਜੁੜੇ ਨੇ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਜੀ ਹਰਮੀਤ, ਵਾਕਈ ਹੀ ਕਹਿ ਸਕਦੇ ਹਾਂ ਕਿ ਵੰਦੇ ਭਾਰਤ ਟ੍ਰੇਨ ਜੋ ਹੈ ਉਹ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਮੰਨੀ ਜਾ ਰਹੀ ਹੈ ਔਰ ਅੱਜ ਹਰੀ ਝੰਡੀ ਦਿਖਾਈ ਜਾਏਗੀ। ਕਿੰਨੀ ਕੁ ਉਮੀਦਾਂ ਪੰਜਾਬ ਵਾਸੀਆਂ ਨੂੰ ਨੇ, ਕੀ ਕੁਝ ਪ੍ਰਤੀਕਰਮ ਸਾਹਮਣੇ ਆ ਰਹੇ ਨੇ?
ਮਨਪ੍ਰੀਤ, ਇਸ ਵੇਲੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਪਲੇਟਫਾਰਮ ਨੰਬਰ 1 ਤੇ ਹਾਂ, ਜਿੱਥੇ ਕਿ ਵੰਦੇ ਭਾਰਤ ਟ੍ਰੇਨ ਪਲੇਟਫਾਰਮ ਤੇ ਆ ਚੁੱਕੀ ਹੈ ਤੇ 11 ਵਜੇ ਦੇ ਕਰੀਬ ਇਹ ਟ੍ਰੇਨ ਅੰਮ੍ਰਿਤਸਰ ਤੋਂ ਦਿੱਲੀ ਵਾਸਤੇ ਰਵਾਨਾ ਹੋਵੇਗੀ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਯੋਧਿਆ ਰੇਲਵੇ ਸਟੇਸ਼ਨ ਤੋਂ ਹਰੀ ਝੰਡੀ ਦਿਖਾਉਣਗੇ। 6 ਰੇਲਾਂ ਨੂੰ ਹਰੀ ਝੰਡੀ ਦਿਖਾਈ ਜਾਏਗੀ ਅਤੇ ਇੱਕ ਇਹ ਟ੍ਰੇਨ ਅੰਮ੍ਰਿਤਸਰ ਤੋਂ ਰਵਾਨਾ ਹੋਵੇਗੀ। ਬੀਜੇਪੀ ਦੇ ਸੀਨੀਅਰ ਲੀਡਰ ਅਤੇ ਐਮਪੀ ਗੁਰਜੀਤ ਔਜਲਾ ਤੇ ਬਾਕੀ ਹੋਰ ਰੇਲਵੇ ਦੇ ਅਧਿਕਾਰੀ ਇੱਥੇ ਪਹੁੰਚ ਕੇ ਇਸ ਵੰਦੇ ਭਾਰਤ ਰੇਲ ਨੂੰ ਹਰੀ ਝੰਡੀ ਦੇਣਗੇ। ਸੋ ਤਸਵੀਰਾਂ ਦੇਖੋ ਕਿ ਪੂਰੀ ਸਜਾਵਟ ਇਸ ਵੇਲੇ ਪਲੇਟਫਾਰਮ ਤੇ ਕੀਤੀ ਹੋਈ ਹੈ, ਕਿਉਂਕਿ ਸਕਰੀਨਾਂ ਇਸ ਕਰਕੇ ਲਾਈਆਂ ਗਈਆਂ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਯੋਧਿਆ ਤੋਂ ਹੀ ਸੰਬੋਧਨ ਜਿਹੜਾ ਕਰਨਗੇ। ਸੋ ਟ੍ਰੇਨ ਦੀ ਇੱਕ ਵਾਰ ਦਿੱਖ ਦੇਖੀਏ ਤਾਂ ਪੂਰੀ ਆਕਰਸ਼ਿਤ ਹੈ, ਜਿੱਥੇ ਇੱਕ ਪਾਸੇ ਅੰਮ੍ਰਿਤਸਰ ਵਾਸੀਆਂ ਵਾਸਤੇ ਇਹ ਖੁਸ਼ੀ ਦੀ ਲਹਿਰ ਹੈ, ਕਿਉਂਕਿ ਜਦੋਂ ਅੰਮ੍ਰਿਤਸਰ ਤੋਂ ਦਿੱਲੀ ਦਾ ਸਫ਼ਰ ਤੈਅ ਕਰਨਾ ਹੁੰਦਾ ਤਾਂ ਕਿਤੇ ਨਾ ਕਿਤੇ ਸ਼ਤਾਬਦੀ ਦਾ ਸਫ਼ਰ ਕਰਨਾ ਪੈਂਦਾ ਸੀਗਾ। ਕਈ ਵਾਰ ਸ਼ਤਾਬਦੀ ਵੀ ਜ਼ਿਆਦਾ ਬੁੱਕ ਹੋਣ ਕਰਕੇ ਟਿਕਟਾਂ ਜਿਹੜੀਆਂ ਨਹੀਂ ਸੀ ਮਿਲਦੀਆਂ। ਸੋ ਇਹ ਟ੍ਰੇਨ ਜਿਹੜੀ ਹੈ ਪੂਰੇ ਹਫਤੇ 6 ਦਿਨ ਚੱਲੇਗੀ। ਸਿਰਫ ਸ਼ੁੱਕਰਵਾਰ ਇਹ ਟ੍ਰੇਨ ਮੇਨਟੇਨੈਂਸ ਵਾਸਤੇ ਮੇਨਟੇਨੈਂਸ ਹਾਊਸ ਰਹੇਗੀ, ਕਿਉਂਕਿ ਇਸ ਟ੍ਰੇਨ ਦੀ ਜਿਹੜੀ ਸਪੀਡ ਹੈ ਉਹ 52 ਸੈਕਿੰਡ ਦੇ ਉੱਤੇ 100 ਕਿਲੋਮੀਟਰ ਪਰ ਆਰ ਹੈ। ਸੋ ਇਹ ਜਿਹੜੀ ਤਸਵੀਰ ਹੈ ਵੰਦੇ ਭਾਰਤ ਦੀ, ਜਿੱਥੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਵੱਖ-ਵੱਖ ਅਧਿਕਾਰੀ ਦੇਖਣ ਨੂੰ ਮਿਲ ਰਿਹਾ ਹੈ ਤੇ ਵੰਦੇ ਭਾਰਤ ਟ੍ਰੇਨ ਜਿਸ ਦਾ ਜ਼ਿਕਰ ਹੋ ਰਿਹਾ ਸੀ ਕਿ ਇਹ ਅੰਮ੍ਰਿਤਸਰ ਤੋਂ ਦਿੱਲੀ ਵਾਸਤੇ ਰਵਾਨਾ ਹੋਵੇਗੀ, ਅੱਜ ਇਹ ਟ੍ਰੇਨ ਸ਼ੁਰੂ ਹੋ ਰਹੀ ਹੈ ਅਤੇ ਇਸ ਦੀ ਦਿੱਖ ਦੇਖਣ ਵਾਲੀ ਹੈ। ਉਹ ਜਿਹੜਾ ਇਸ ਦਾ ਅਗਲਾ ਹਿੱਸਾ ਆ, ਇਹ ਇਸ ਕਰਕੇ ਬਣਾਇਆ ਹੋਇਆ ਕਿ ਜੇ ਕੋਈ ਦੁਰਘਟਨਾ ਹੁੰਦੀ ਹੈ, ਕੋਈ ਹਾਦਸਾ ਹੁੰਦਾ, ਸਵਾਰੀਆਂ ਨੂੰ ਜੋ ਉੱਥੇ ਸਫ਼ਰ ਕਰ ਰਹੇ ਨੇ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ, ਕਿਸੇ ਤਰੀਕੇ ਨਾਲ ਉਹਨਾਂ ਨੂੰ ਕੋਈ ਸੱਟ ਨਾ ਲੱਗ ਸਕੇ। ਸੋ ਇਹ ਅਗਲਾ ਹਿੱਸਾ ਇਸੇ ਕਰਕੇ ਬਣਾਇਆ ਹੋਇਆ ਕਿ ਜਿਹੜੀ ਐਕਸੀਡੈਂਟ ਜਾਂ ਕੋਈ ਹਾਦਸਾ ਹੁੰਦਾ ਤਾਂ ਸਵਾਰੀਆਂ ਨੂੰ ਕੋਈ ਨੁਕਸਾਨ ਨਾ ਪਹੁੰਚੇ ਜਾਂ ਟ੍ਰੇਨ ਕਿਸੇ ਹੋਰ ਟਰੈਕ ਤੇ ਨਾ ਪਹੁੰਚ ਜਾਵੇ ਜਾਂ ਪਟਰੀ ਤੋਂ ਨਾ ਉਤਰ ਜਾਵੇ। ਸੋ ਇਹ 8 ਕੋਚ ਇਸ ਵੰਦੇ ਭਾਰਤ ਰੇਲ ਦੇ ਨੇ। ਇਹ ਰੋਜ਼ਾਨਾ ਜਿਹੜੀ ਹੈ ਸਵੇਰੇ 8:05 ਤੇ ਚੱਲੇਗੀ ਤੇ 1:30 ਤੇ ਦਿੱਲੀ ਸਟੇਸ਼ਨ ਤੇ ਪਹੁੰਚੇਗੀ। ਇਸ ਦੇ ਸਟਾਪੇਜ ਦੀ ਗੱਲ ਕਰਾਂ ਤਾਂ ਅੰਮ੍ਰਿਤਸਰ ਤੋਂ ਇਹ ਚੱਲ ਕੇ 2-2 ਮਿੰਟ ਵਾਸਤੇ ਪਹਿਲਾਂ ਬਿਆਸ, ਫਿਰ ਜਲੰਧਰ, ਫਿਰ ਫਗਵਾੜਾ, ਲੁਧਿਆਣਾ, ਅੰਬਾਲਾ ਤੇ ਦਿੱਲੀ। ਸੋ ਇਹ ਖੁਸ਼ੀਆਂ ਦਾ ਜਿਹੜਾ ਇੱਥੇ ਮਾਹੌਲ ਬਣਿਆ ਹੋਇਆ। ਕੁਝ ਸਮੇਂ ਦੇ ਵਿੱਚ ਜਿਹੜੇ ਸਕੂਲੀ ਬੱਚੇ ਪਹੁੰਚੇ ਨੇ, ਪਰਫਾਰਮੈਂਸ ਦਿਖਾਣਗੇ ਆਪਣੀ, ਗੱਤਕੇ ਦੇ ਬੱਚੇ ਜਾਂ ਬਾਕੀ ਹੋਰ। ਅਤੇ ਇਹ ਤਸਵੀਰ ਦੇਖੋ ਕਿ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਰਚੁਅਲੀ ਸੰਬੋਧਨ ਸਭ ਨੂੰ ਕਰਨਗੇ, ਉਸ ਵਾਸਤੇ ਸਕਰੀਨਸ ਵੀ ਜਿਹੜੀਆਂ ਲਾਈਆਂ ਗਈਆਂ ਨੇ। ਤੇ ਹੁਣ ਕੁਝ ਸਮਾਂ ਪਹਿਲਾਂ ਹੀ ਵੰਦੇ ਭਾਰਤ ਰੇਲ ਵਾਸ਼ਿੰਗ ਸੈਂਟਰ ਤੋਂ ਇੱਥੇ ਪਹੁੰਚੀ ਹੈ ਅਤੇ ਜਦੋਂ ਇਹ ਟ੍ਰੇਨ ਪਹੁੰਚਦੀ ਹੈ ਤਾਂ ਸਾਰੇ ਤਸਵੀਰਾਂ ਕਰਾਉਣ ਵਾਸਤੇ ਲਗਾਤਾਰ ਖੜੇ ਹੋ ਰਹੇ ਆ ਕਿ ਇਹ ਤਸਵੀਰ ਜਿਹੜੀ ਹੈ ਅਸੀਂ ਫੋਨ ਦੇ ਉੱਤੇ ਜਾਂ ਬਾਕੀ ਜਗ੍ਹਾ ਤੇ ਵੇਖੀ ਸੀ ਕਿ ਵੰਦੇ ਭਾਰਤ ਟ੍ਰੇਨ ਚੱਲੇਗੀ, ਪਰ ਅੱਜ ਇਹ ਜਿਹੜੀ ਰੇਲ ਹੈ ਉਹ ਸ਼ੁਰੂ ਹੋਏਗੀ। ਅਤੇ ਇਸ ਟ੍ਰੇਨ ਦਾ ਮੈਂ ਪੂਰੀ ਖਾਸੀਅਤ ਦੱਸ ਦਿਆਂ, ਆਟੋਮੈਟਿਕ ਡੋਰਸ ਨੇ, ਇਹ ਦਰਵਾਜ਼ੇ ਜਿਹੜੇ ਨੇ ਪੂਰੇ ਆਟੋਮੈਟਿਕ ਨੇ, ਫੁੱਲੀ ਆਟੋਮੈਟਿਕ ਨੇ, ਆਪਣੀ ਮਰਜ਼ੀ ਨਾਲ ਅਸੀਂ ਇਹ ਦਰਵਾਜ਼ੇ ਨਹੀਂ ਖੋਲ ਸਕਾਂਗੇ। ਅਤੇ ਦੂਜੇ ਪਾਸੇ ਇਹ ਜਿਹੜੀਆਂ ਅੰਦਰ ਸੀਟਸ ਨੇ ਕੋਚ ਦੇ ਅੰਦਰ, ਉਹ ਜਿਹੜਾ 336 360 ਡਿਗਰੀ ਜਿਹੜਾ ਉਹ ਘੁੰਮਦੀਆਂ ਨੇ, ਜਿਸ ਕਰਕੇ ਕਿ ਲੋਕ ਇਸ ਟ੍ਰੇਨ ਦੇ ਵਿੱਚ ਇੱਕ ਵੱਖਰਾ ਅਨੁਭਵ।
ਜੀ ਠੀਕ ਹੈ, ਬਿਲਕੁਲ ਬਿਲਕੁਲ ਹਰਮੀਤ, ਕਹਿ ਸਕਦੇ ਹਾਂ ਕਿ ਅਤੀ ਆਧੁਨਿਕ ਤਕਨੀਕਾਂ ਦੇ ਨਾਲ ਜੋ ਹੈ ਇਹ ਸਹੂਲਤਾਂ ਦੇ ਨਾਲ ਲੈਸ ਜੋ ਹੈ ਉਹ ਵੰਦੇ ਭਾਰਤ ਟ੍ਰੇਨ ਹੋਏਗੀ। ਬਹਰਹਾਲ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਤਸਵੀਰਾਂ ਦੇ ਲਈ, ਜਾਣਕਾਰੀ ਦੇ ਲਈ।